ਮੈਂ ਤੁਹਾਨੂੰ ਦੱਸ ਰਿਹਾ, ਉਸ ਜੱਟ ਦੀ ਆ ਕੇ ਗੱਡੀ ਵਿਕੀ ਸਵਾ ਲੱਖ ਦੀ, ਭਾਅ ਨਿਕਲਿਆ ਤੀਹ ਰੁਪਏ ਕਿਲੋ, ਜੱਟ ਬਹੁਤ ਖੁਸ਼।
ਹੂੰ
ਅਗਲੇ ਦਿਨ, ਹੁਣ ਸਾਨੂੰ ਵੀ ਨਹੀਂ ਪਤਾ ਵੀ ਉਹ ਕੀ ਕਰਦਾ ਪਿਆ ਪਿੱਛੇ, ਅਗਲੇ ਦਿਨ ਉਹਦੀ ਗੱਡੀ ਆਈ, ਹਨੇਰੇ ਹਨੇਰੇ ਵਿਕੀ, ਵਿਕੀ ਤੀਹ ਰੁਪਏ ਕਿਲੋ, ਪਰ ਲੋਕਾਂ ਨੇ ਕਈਆਂ ਨੇ ਲਈ, ਕਈ ਪਿੱਛੇ ਹਟ ਗਏ ਜਿਨ੍ਹਾਂ ਦੀ ਨਜ਼ਰ ਤੇਜ਼ ਸੀ, ਕਿ ਉਹ ਬੈਂਗਣ ਕਾਣਾ ਬੜਾ ਸੀ, ਉਹਦੇ 'ਚ ਕੀੜਾ ਬਹੁਤ ਸੀ।
ਹੂੰ ਹੂੰ
ਹੁਣ ਜਿਨ੍ਹਾਂ ਨੂੰ ਨਜ਼ਰ ਆਇਆ ਉਹ ਰੁਕ ਗਏ। ਅਗਲੇ ਦਿਨ ਗੱਡੀ ਬਣੀ ਪਚਾਸੀ ਹਜ਼ਾਰ ਰੁਪਏ ਦੀ, ਭਾਅ ਘਟਦਾ ਗਿਆ, ਦਿਨ ਚੜ੍ਹਦਾ ਗਿਆ, ਲੋਕਾਂ ਨੂੰ ਨਜ਼ਰ ਆਉਂਦਾ ਗਿਆ, ਉਹਦਾ ਤੀਹ ਚਾਲੀ ਹਜ਼ਾਰ ਰੁਪਏ ਟੁੱਟ ਗਿਆ।
ਹੂੰ ਹੂੰ ਹੂੰ
ਉਸ ਬੰਦੇ ਨੇ ਆਪਣਾ ਚਾਲੀ ਹਜ਼ਾਰ ਕਵਰ ਕਰਨ ਵਾਸਤੇ ਉਹਦੇ ਉੱਤੇ ਇੰਨੀ ਕੁ ਸਪਰੇਅ ਕੀਤੀ, ਇੰਨੀ ਕੁ ਸਪਰੇਅ ਕੀਤੀ ਕਿ ਕੀੜਾ ਅੰਦਰ ਜਾ ਕੇ ਮਰ ਗਿਆ। ਬਾਹਰੋਂ ਬੈਂਗਣ ਬਹੁਤ ਸੋਹਣਾ, ਜਦੋਂ ਉਹਨੂੰ ਆਪਾਂ ਵੱਢਦੇ ਹਾਂ ਤੇ ਵਿੱਚੋਂ ਪੂਰਾ ਕਾਲਾ ਜਾਂ ਕਾਣ ਆਈ ਪਈ ਉਹਦੇ ਵਿੱਚ, ਜਾਂ ਬਿਲਕੁਲ ਹੀ ਉਹ ਵਿੱਚੋਂ ਗਲਿਆ ਹੀ ਪਿਆ ਸਮਝ ਲਓ ਬੈਂਗਣ। ਵੀ ਪਹਿਲੀ ਵਾਰ ਗਾਹਕਾਂ ਦੇ ਲਾਂਭੇ ਇੱਦਾਂ ਦੇ ਸੁਣੇ ਵੀ ਪਹਿਲੀ ਵਾਰ ਇੱਦਾਂ ਹੋਇਆ ਹੋਣਾ ਕਿ ਸਬਜ਼ੀ ਵਾਲੇ ਜਿਹੜੇ ਰੇਹੜੀਆਂ ਵਾਲੇ ਸੀ, ਲੋਕਾਂ ਨੇ ਸਬਜ਼ੀਆਂ ਬਣਾ ਕੇ ਉਹਨਾਂ ਦੇ ਸਿਰ 'ਚ ਮਾਰੀਆਂ ਵੀ ਤੁਸੀਂ ਆਹ ਕੀ ਕੀਤਾ ਸਾਡੇ ਨਾਲ।
ਪਰ ਉਹ ਪਰ ਉਹ ਵੇਚੀ ਵੀ ਕਿਸੇ ਆੜ੍ਹਤ ਦੇ ਥਰੂ ਹੀ ਹੋਣੀ ਹੈ, ਡਾਇਰੈਕਟ ਤਾਂ ਕਿੱਥੇ ਵੇਚੀ ਹੋਣੀ ਹੈ?
ਨਹੀਂ ਨਹੀਂ ਆੜ੍ਹਤ ਦੇ ਥਰੂ ਵਿਕੀ, ਚਾਹੇ ਉਹ ਆੜ੍ਹਤ ਦੇ ਥਰੂ ਵਿਕੀ ਹੋਵੇ, ਬਟ ਸਾਨੂੰ ਵੀ ਤਾਂ ਪਤਾ ਨਹੀਂ ਨਾ, ਅਸੀਂ ਵਿੱਚ ਨਹੀਂ ਨਾ ਵੜੇ।
ਹਾਂ। ਹੂੰ
ਕਿ ਸਾਡੀ ਵੀ ਉਹੀ ਮਾਈਂਡ ਦੀ ਪਰਸੈਪਸ਼ਨ ਹੈ ਕਿ ਜੋ ਪਹਿਲੇ ਦਿਨ ਲੈ ਕੇ ਆਇਆ ਇਹ ਤਾਂ ਕਰੀਮ ਲੈ ਕੇ ਆਇਆ, ਲੁਧਿਆਣੇ ਅੰਦਰ ਕਰੀਮ ਵਿਕ ਰਹੀ ਹੈ।
ਹਾਂ ਹਾਂ
ਹੁਣ ਸਾਨੂੰ ਅਸੀਂ ਗਾਹਕਾਂ ਦੇ ਘਰੇ ਨਹੀਂ ਗਏ ਵੀ ਉਹਨਾਂ ਸਬਜ਼ੀਆਂ ਬਣਾ ਕੇ ਜਾਂ ਜਿਹਨੇ ਵੱਢਿਆ ਉੱਥੋਂ ਪਤਾ ਲੱਗਿਆ।
ਹੂੰ
ਇਹ ਤਾਂ ਸਾਨੂੰ ਵੀ ਉਦੋਂ ਪਤਾ ਲੱਗਿਆ ਜਦੋਂ ਅਸੀਂ ਘਰ ਲੈ ਕੇ ਗਏ ਹਾਂ।
ਹਾਂ
ਗੁਰਦੀਪ ਜੀ, ਆਪਾਂ ਇੱਕ ਗੱਲ ਨੂੰ ਸਮਝੀਏ, ਇਹਨਾਂ ਦੀ ਮਾਈਂਡ ਪਰਸੈਪਸ਼ਨ ਨੂੰ ਸਮਝੀਏ। ਕਈ ਇੱਦਾਂ ਦੇ ਨੇ, ਠੀਕ ਹੈ, ਭੋਲ ਜੱਟ ਬਹੁਤ ਭੋਲਾ, ਕਿਸਾਨ ਬਹੁਤ ਭੋਲਾ, ਪਰ ਇਹ ਮਾਡਰਨ ਫਾਰਮਿੰਗ ਨੇ ਇਹਨਾਂ ਨੂੰ ਇੰਨਾ ਕੁ ਅੰਨ੍ਹਾ ਕਰਤਾ ਨਾ, ਇੰਨਾ ਕੁ ਵੀ ਲਾਲਚੀ ਕਰ ਦਿੱਤਾ ਨਾ ਕਿ ਇਹ ਸਪਰੇਆਂ ਦੇ ਨਾਲ, ਰੇਆਂ ਦੇ ਨਾਲ ਇਹ ਉਹ ਹਾਲਾਤ ਬਣਾ ਰਹੇ ਨੇ, ਸਾਨੂੰ ਸਲੋ ਪੁਆਇਜ਼ਨ ਵੇਚੀ ਜਾ ਰਹੇ ਨੇ, ਵੇਚੀ ਜਾ ਰਹੇ ਨੇ।
ਹਾਂ ਪਰ ਇੱਥੇ ਕਿਸਾਨ ਵੀ ਕੀ ਕਰੇ, ਉਹਨਾਂ ਦੇ ਉੱਤੇ ਇੱਕ ਲਿਮਟਾਂ ਚੱਲ ਰਹੀਆਂ ਨੇ, ਫਿਰ ਉਸ ਤੋਂ ਬਾਅਦ ਆੜ੍ਹਤੀਆਂ ਕੋਲ ਪੈਸੇ ਲਏ ਹੋਏ ਨੇ, ਉਹ ਵੀ ਦੇਣੇ ਨੇ, ਫਿਰ ਉਸ ਤੋਂ ਬਾਅਦ ਆਪਣੀ ਫਸਲ ਦਾ ਧਿਆਨ ਵੀ ਰੱਖਣਾ, ਇਹ ਹੋ ਉਹ ਉਹਦੇ ਕਾਰਨ ਵੀ ਮੈਨੂੰ ਲੱਗਦਾ ਪੈਸਟੀਸਾਈਡਸ ਜਾਂ ਹੋਰ ਚੀਜ਼ਾਂ ਜਿਹੜੀਆਂ ਯੂਜ਼ ਕਰਨੀਆਂ ਪੈਂਦੀਆਂ।
ਬਿਲਕੁਲ ਬਿਲਕੁਲ, ਜਿੰਨੇ ਮਰਜ਼ੀ ਜਿੰਨਾ ਮਰਜ਼ੀ ਹੋਵੇ ਜ਼ਮੀਰ ਵਿਕਣਾ ਮੇਰੇ ਹਿਸਾਬ ਨਾਲ ਵੀ ਮੌਤ ਵਾਲੀ ਹੋਈ ਗੱਲ ਹੈ।
ਹੂੰ
ਤੁਸੀਂ ਸ਼ਾਇਦ ਨਹੀਂ ਜ਼ਮੀਰ ਵੇਚ ਪਾਓਗੇ, ਮੈਂ ਜ਼ਮੀਰ ਨਹੀਂ, ਮੈਂ ਅੱਖੀ ਦੇਖ ਕੇ ਮੱਖੀ ਨਹੀਂ ਖਾ ਪਾਊਂਗਾ। ਇੱਕ ਚੀਜ਼ ਸੜੀ ਹੋਵੇ ਤੇ ਮੈਂ ਉਹਨੂੰ ਕਹਾਂ ਨਹੀਂ ਯਾਰ ਤੂੰ ਲੈ ਜਾ, ਲੋਕਾਂ ਨੂੰ ਜਾ ਕੇ ਸਰਵ ਕਰ, ਮੈਂ ਇੰਨੇ ਜੋਗਾ ਨਹੀਂ ਹਾਂ। ਹਾਂ, ਇੰਨੇ ਜੋਗਾ ਹੈਗਾ ਵਾਂ ਮੈਂ ਕਿ ਜੇ ਅਗਰ ਉਹਦੇ ਵਿੱਚ ਮਾੜੀ ਚੀਜ਼ ਪਈ ਹੈ ਤੇ ਮੈਂ ਉਹਨੂੰ ਕਹਾਂ ਵੀ ਯਾਰ ਵੀਹ ਕਿਲੋ ਚੀਜ਼ ਹੈ, ਤੂੰ ਪੰਜ ਕਿਲੋ ਸਿੱਟ ਦੇ, ਪੰਦਰਾਂ ਕਿਲੋ ਦੇ ਪੈਸੇ ਦੇ ਦੇ, ਆਪਾਂ ਇਹ ਜ਼ਰੂਰ ਕਰ ਲਵਾਂਗੇ।
ਹੂੰ
ਜਾਂ ਬੜੀ ਵਾਰ ਸੜੇ ਹੋਈ ਚੀਜ਼ਾਂ ਆਉਂਦੀਆਂ ਨੇ, ਉਹਨਾਂ ਨੂੰ ਅਸੀਂ ਆਪ ਕਹਿੰਦੇ ਹਾਂ ਕਿ ਇਹ ਸੜਿਆ, ਇਹ ਮਾਲ ਮਾੜਾ, ਅਸੀਂ ਸਾਈਡ 'ਤੇ ਰੱਖ ਦਿੱਤਾ। ਅਤੇ ਉਹਨਾਂ ਚੀਜ਼ਾਂ ਦਾ ਉਹ ਮੁੱਲ ਜਿਵੇਂ ਸੌ ਰੁਪਏ ਕਿਲੋ ਚੀਜ਼ ਹੈ, ਉਹ ਸਾਨੂੰ ਸੌ ਰੁਪਏ ਦਾ ਲਿਫਾਫਾ ਤੱਕ ਦੇ ਜਾਂਦੇ ਨੇ ਵੀ ਆਹ ਫੜੋ ਜੀ ਸੌ ਰੁਪਇਆ, ਅਸੀਂ ਉਹ ਲਿਫਾਫਾ ਲੈ ਕੇ ਚੱਲੇ ਹਾਂ।
ਹੂੰ ਹੂੰ ਹੂੰ
ਬਹੁਤ ਸਾਰੀਆਂ ਚੀਜ਼ਾਂ ਨੇ ਇਹ। ਮੇਰੇ ਹਿਸਾਬ ਨਾਲ ਤੁਸੀਂ ਮੰਡੀ ਕਦੀ ਆਓਗੇ, ਕਦੀ ਤੁਸੀਂ ਅੰਦਰ ਐਂਟਰ ਕਰੋਗੇ, ਤੁਸੀਂ ਦੇਖੋਗੇ ਆਪ ਵੀ ਨਾ ਕਿਸਾਨ ਸ਼ਰਮ ਕਰਦਾ ਵੇਚਣ ਲੱਗਿਆ, ਨਾ ਫੜੀ ਵਾਲਾ ਸ਼ਰਮ ਕਰਦਾ, ਅਤੇ ਨਾ ਮੇਰੇ ਹਿਸਾਬ ਨਾਲ ਆੜ੍ਹਤੀ ਧਿਆਨ ਦਿੰਦਾ।
ਹੂੰ
ਹੁਣ ਆੜ੍ਹਤੀ ਇਕੱਲਾ ਉਹ ਕਰ ਵੀ ਕੀ ਸਕਦਾ?
ਹਾਂ।
ਆੜ੍ਹਤੀ ਦੇ ਇਕੱਲੇ ਨਾਲ ਤਾਂ ਕੁਛ ਹੋ ਨਹੀਂ ਨਾ ਸਕਦਾ।
ਅੱਛਾ, ਕੋਲਡ ਸਟੋਰੇਜ ਦੀ ਗੱਲ ਕਰਨਾ ਚਾਹੁੰਦਾ ਵਾਂ।
ਜੀ।
ਕੋਲਡ ਸਟੋਰੇਜ ਬਣੀਆਂ ਹੋਈਆਂ ਨੇ, ਸਬਜ਼ੀ ਮੰਡੀ 'ਚ ਵੀ ਬਣੀਆਂ ਹੋਈਆਂ ਨੇ, ਵੀ ਹੋਰ ਜਗ੍ਹਾ 'ਤੇ ਵੀ ਬਹੁਤ ਨੇ।
ਜੀ ਜੀ ਬਿਲਕੁਲ ਜੀ।
ਕੋਲਡ ਸਟੋਰੇਜ ਦੇ ਵਿੱਚ ਸਭ ਤੋਂ ਵੱਧ ਕੀ ਰੱਖਿਆ ਜਾਂਦਾ ਹੈ? ਇੱਕ ਸੁਣਨ 'ਚ ਆਇਆ ਵੀ ਕੇਲਾ ਹੁੰਦਾ, ਉਹਨੂੰ ਰੱਖਿਆ ਜਾਂਦਾ ਵਾ, ਉਹ ਇੰਨਾ ਮੈਚੁਰ ਨਹੀਂ ਹੋਇਆ ਹੁੰਦਾ ਹੈਗਾ, ਉਹਨੂੰ ਮੈਚੁਰ ਕੀਤਾ ਜਾਂਦਾ ਆ।
ਹਾਂ, ਨਹੀਂ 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 ਨਹੀਂ, ਇਹ ਤੁਹਾਡੀ ਨੌਲੇਜ ਅੱਜ ਮੈਂ ਦਰੁਸਤ ਕਰ ਦਿਆਂ ਕਿ ਆਪਣੇ ਵਿੱਚ ਚਾਹੇ ਉਹ ਕਿਸੇ ਸਾਇੰਟਿਸਟ ਨੇ ਕੱਢਿਆ ਇਹ ਤਰੀਕਾ, ਚਾਹੇ ਕਿਸੇ ਸਾਇੰਟਿਸਟ ਦਾ, ਚਾਹੇ ਕਿਸੇ ਸਿਆਣੇ ਸਾਡੇ ਕਿਸਾਨ ਦਾ, ਵੀ ਜੋ ਵੀ ਉਹਨੇ ਕੀਤਾ ਹੈ ਨਾ, ਇਹ ਸਾਡੇ ਗਲੋਂ ਉਹਨੇ ਮਸਾਲਾ ਜਿਹੜਾ ਮਸਾਲੇ ਨਾਲ ਪਹਿਲਾਂ ਤਿਆਰ ਹੁੰਦਾ ਸੀ, ਵੀ ਸਾਡੇ ਗਲੋਂ ਦੇ ਵਿੱਚੋਂ ਨਾ ਮਤਲਬ ਵੀ ਉਹਨੇ ਪੋਇਜ਼ਨ ਕੱਢ ਦਿੱਤਾ।
ਹਾਂ। ਹੂੰ। ਨਾ ਨਾ। ਹੂੰ। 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 ਹੂੰ।
ਜ਼ਹਿਰ ਜਿਹੜਾ ਅਸੀਂ ਖਾਂਦੇ ਪਏ ਸੀ ਨਾ, ਜਿਹੜੇ ਪੁਰਾਣੇ ਰੀਤੀ ਰਿਵਾਜਾਂ ਦੇ ਅਕੋਰਡਿੰਗ ਅਸੀਂ ਕਰਦੇ ਪਏ ਸੀਗੇ, ਉਹ ਜ਼ਹਿਰ ਉਹਨੇ ਸਾਡੀ ਜੜ੍ਹ ਦੇ ਵਿੱਚੋਂ ਕੱਢ ਦਿੱਤਾ।
ਹੂੰ।
ਤੁਹਾਨੂੰ ਪਤਾ ਹੈ ਜਿਹੜਾ ਪਹਿਲਾਂ ਕੇਲਾ ਪੱਕਦਾ ਸੀ ਉਹ ਕਿੱਦਾਂ ਪੱਕਦਾ ਸੀ? ਤੁਹਾਨੂੰ ਕੋਈ ਕੋਈ ਗਿਆਨ ਹੈ ਇਸ ਬਾਰੇ?
ਕਿਵੇਂ ਬਣਾਇਆ ਜਾਂਦਾ?
ਕਦੀ ਤੁਸੀਂ ਸੁਣੀ ਹੈ ਕਦੀ ਵੀ ਕੇਲਾ ਕਿੱਦਾਂ ਤਿਆਰ ਹੁੰਦਾ?
ਹੂੰ, ਕਿਵੇਂ? ਹੂੰ।
ਇੰਨਾ ਕੱਚਾ ਕੇਲਾ ਆਉਂਦਾ ਸੀ ਜਦੋਂ, ਉਸ ਕੇਲੇ ਨੂੰ ਵੀਰੇ ਲਿਆ ਕੇ ਕਮਰੇ ਦੇ ਵਿੱਚ ਬੰਦ ਕਰ ਦਿੱਤਾ ਜਾਂਦਾ ਸੀ, ਮਸਾਲੇ ਦੇ ਪੈਕਟ ਅੰਦਰ ਸੁੱਟ ਦਿੱਤੇ ਜਾਂਦੇ ਸੀ।
ਹੂੰ। ਹੂੰ।
ਫਿਰ ਉਹਨੂੰ ਕੱਚੇ ਲੇਪ ਦੇ ਨਾਲ ਉਸ ਜਿਹੜੀ ਉਹ ਮੋਰੀ ਹੁੰਦੀ ਸੀ, ਮਤਲਬ ਜਿੱਥੋਂ ਆਪਾਂ ਅੰਦਰ ਬਾਹਰ ਹੁੰਦੇ ਸੀ, ਉਹ ਕੱਚੇ ਦੇ ਨਾਲ ਉਹਨੂੰ ਲੇਪ ਕਰਕੇ ਬੰਦ ਕਰ ਦਿੱਤਾ ਜਾਂਦਾ ਸੀ।
ਓਕੇ।
ਉਹ ਇੱਕ ਦਿਨ ਦੇ ਬਾਅਦ ਦੋ ਜੋ ਵੀ ਟਾਈਮ ਪੀਰੀਅਡ ਸੀ ਉਹਦੇ ਬਾਅਦ ਤਿਆਰ ਹੁੰਦਾ ਸੀ। ਫਿਰ ਉਹਨੂੰ ਕੱਚੇ ਦਰਵਾਜ਼ੇ ਨੂੰ ਤੋੜਿਆ ਜਾਂਦਾ ਸੀ, then ਉਹ ਕੇਲਾ ਵਿਕਦਾ ਸੀ।
ਹੂੰ।
ਫਿਰ ਜਿੰਨਾ ਕੁ ਸਿਆਣਾ ਹੋਇਆ ਬੰਦਾ, ਜਿੰਨੀ ਕੁ ਟੈਕਨੀਕ ਅੱਗੇ ਆਈ, ਫਿਰ ਉਹ ਬਣਿਆ ਵੀਰੇ ਬਰਫ਼ ਦੇ ਨਾਲ।
ਓਕੇ।
ਬਰਫ਼ ਦੀਆਂ ਸਿੱਲੀਆਂ ਕੇਲੇ ਦੇ ਉੱਤੇ ਰੱਖੀਆਂ ਗਈਆਂ, ਉਹਨੂੰ ਠੰਡਕ ਪਹੁੰਚਾਈ ਗਈ, ਨਾਲ ਮਸਾਲਾ ਲਾਇਆ ਗਿਆ, ਉਹਦੇ ਅਕੋਰਡਿੰਗ ਜਿਹੜਾ ਕੇਲਾ ਤਿਆਰ ਹੋਇਆ। ਹੁਣ ਇਹ ਤੀਜੀ ਜਿਹੜੀ ਹੈ ਸਾਇੰਟਿਸਟ ਨੇ ਜਾਂ ਜਿਹਨੇ ਵੀ ਇਹ ਚੀਜ਼ ਤਿਆਰ ਕੀਤੀ, ਜਿਹਨੇ ਵੀ ਇਹ ਕਾਢ ਕੱਢੀ ਹੈ, ਇੰਨਾ ਕੁ ਸਭ ਤੋਂ ਆਰਗੈਨਿਕ, ਮੇਰੇ ਹਿਸਾਬ ਨਾਲ ਸਭ ਤੋਂ ਪੌਸ਼ਟਿਕ ਆਹਾਰ ਜਿਹੜਾ ਉਹ ਇਸ ਵੇਲੇ ਸਿਰਫ ਕੇਲਾ, ਔਰ ਜਿਹੜਾ ਕਿ ਸਿਰਫ ਏਸੀ ਦੀ ਹਵਾ ਨਾਲ ਤਿਆਰ ਹੋ ਰਿਹਾ।
ਹੂੰ।
ਕੋਈ ਉਹਦੇ ਵਿੱਚ ਕੈਮੀਕਲ ਨਹੀਂ ਹੈ, ਕੋਈ ਇੱਕ ਪੈਸਟੀਸਾਈਡ, ਕੋਈ ਇਹੋ ਜਿਹੀ ਦਵਾਈ, ਕੋਈ ਇਹੋ ਜਿਹੀ ਚੀਜ਼ ਨਹੀਂ ਬਣੀ ਕਿ ਜਿਹੜੇ ਉਹ ਰੂਮ ਦੇ ਅੰਦਰ ਪੈਂਦੀ ਹੋਵੇ।
ਹੂੰ।
ਉਹ ਸਿਰਫ ਤੇ ਸਿਰਫ ਨੈਚੁਰਲ, ਉਹ ਏਸੀ ਦੀ ਹਵਾ ਦੇ ਨਾਲ ਤਿਆਰ ਹੋ ਰਿਹਾ।
ਹੂੰ।
ਤੁਸੀਂ ਐਂ ਕਰੋ, ਆਪਣਾ ਕਦੀ ਤਜਰਬਾ ਕਰਨਾ ਹੋਇਆ ਕਰ ਲਿਓ, ਇੱਕ ਏਸੀ ਵਾਲੇ ਰੂਮ ਦੇ ਵਿੱਚ ਕੇਲਿਆਂ ਦਾ ਗੁੱਛਾ ਢਾਈ ਦਿਨ ਵਾਸਤੇ ਪੂਰੇ ਚੱਲਦਾ ਹੋਇਆ, ਏਸੀ ਚੱਲਦਾ ਹੋਣਾ ਚਾਹੀਦਾ, ਵੀ ਉਹਨੂੰ ਛੱਡ ਦਿਓ, ਉਹ ਉਹਦਾ ਸਵਾਦ ਦੇਖਿਓ ਤੁਸੀਂ।
ਹੂੰ।
ਇੰਨਾ ਕੁ ਅੱਜ ਦੀ ਡੇਟ ਦੇ ਵਿੱਚ ਵੀ ਜੇ ਪੁਰਾਣੇ ਕਿਸੇ ਬਜ਼ੁਰਗ ਨੂੰ ਤੁਸੀਂ ਅੱਜ ਦੇ ਟਾਈਮ ਦਾ ਤੁਸੀਂ ਕੇਲੇ ਵਗੈਰਾ ਤੁਸੀਂ ਖਵਾਉਂਦੇ ਹੋ, ਉਹ ਆਪ ਕਹਿਣਗੇ ਕਿ ਪਹਿਲੇ ਵਾਲਾ ਜੋ ਟੇਸਟ ਸੀ ਇਹ ਉਹ ਨਹੀਂ ਹੈ, ਇਹ ਜ਼ਿਆਦਾ ਵਧੀਆ, ਇੰਨਾ ਕੁ ਪੌਸ਼ਟਿਕ ਆਹਾਰ ਹੈ।
ਹੂੰ। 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 ਹੂੰ।
ਔਰ ਮੇਰੇ ਹਿਸਾਬ ਨਾਲ ਹਰ ਬੱਚੇ ਨੂੰ, ਹਰ ਵੱਡੇ ਨੂੰ, ਬੁੱਢੇ ਨੂੰ ਇਹਨੂੰ ਮਤਲਬ ਹਰ ਪਰਿਵਾਰ ਦੇ ਵਿੱਚ ਇਹ ਚੀਜ਼ ਸਰਵ ਹੋਣੀ ਚਾਹੀਦੀ ਹੈ।
ਹੂੰ।
ਉਹਨਾਂ ਨੂੰ ਸਵੇਰੇ ਦੋ ਕੇਲੇ ਜਾਂ ਸ਼ਾਮ ਨੂੰ ਜਾਂ ਸਵੇਰੇ ਮਾਰਨਿੰਗ ਜੋ ਵੀ ਟਾਈਮ ਬਣਦਾ ਉਹਨਾਂ ਨੂੰ ਲੈਣੇ ਚਾਹੀਦੇ। ਤੁਸੀਂ ਸ਼ਾਮ ਤੱਕ ਸੈਲਡ ਖਾਣਾ, ਗ੍ਰੀਨ ਵੈਜੀਟੇਬਲਸ ਖਾਣੀਆਂ ਨੇ, ਉਹਦੇ ਮੁਕਾਬਲੇ ਦੋ ਕੇਲੇ ਸਫੀਸ਼ੀਐਂਟ ਨੇ ਤੁਹਾਨੂੰ। ਇਹਦੇ ਨਾਲ ਤੁਸੀਂ ਬਿਮਾਰੀਆਂ ਨੂੰ ਆਮੰਤਰਣ ਕਰੋਗੇ, ਉਹਦੇ ਨਾਲ ਤੁਸੀਂ ਬਿਮਾਰੀਆਂ ਨੂੰ ਭਜਾਓਗੇ।
ਓਕੇ।
ਇੱਕ ਹੋਰ ਚੀਜ਼ ਮੈਨੂੰ ਯਾਦ ਆ ਗਈ ਆ, ਕੇਲੇ ਨਾ ਅੱਜ ਤੋਂ ਮੇਰੇ ਖਿਆਲ ਪੰਜ ਸੱਤ ਸਾਲ ਪਹਿਲਾਂ ਦਰਜਨਾਂ ਦੇ ਹਿਸਾਬ ਨਾਲ ਵਿਕਦੇ ਸੀ, ਹੁਣ ਕਈ ਜਗ੍ਹਾ ਵਿਕਦੇ ਹੋਣਗੇ, ਹੁਣ ਕਿੱਲੋਆਂ ਦੇ ਹਿਸਾਬ ਨਾਲ ਵਿਕਦੇ ਆ।
ਜੀ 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 ਜੀ
ਮੈਨੂੰ ਕਨਸੈਪਟ ਨਹੀਂ ਸਮਝ ਆਇਆ ਇਹ ਬਦਲਿਆ ਕਿਹੜੇ ਹਿਸਾਬ ਦੇ ਨਾਲ ਹੋਇਆ।
ਇਹ ਏਸੀ ਕਰਕੇ ਹੀ ਬਦਲਿਆ ਜੀ। ਉਹ ਸਾਰਾ ਜਿਹੜਾ ਰੋਲ ਹੈ ਉਹਦਾ ਸਭ ਤੋਂ ਵੱਡਾ ਉਹ ਇਹ ਇਹ ਜਿਹੜੀ ਮਾਡਰਨ ਜਿਹੜੀ ਆ ਸਟੋਰੇਜ ਆਈ ਹੈ ਨਾ, ਉਹਦੇ ਕਰਕੇ।
ਹੂੰ
ਕਿਲੋਆਂ ਦੇ ਹਿਸਾਬ ਨਾਲ ਹੀ ਪਿੱਛੇ ਆਉਂਦਾ ਸੀ ਕੇਲਾ, ਉਹਦੇ ਸਾਈਜ਼ ਦੇ ਅਕੋਰਡਿੰਗ ਉਹਦਾ ਮੁੱਲ ਪੈਂਦਾ ਸੀ।
ਹੂੰ ਹੂੰ
ਅੱਜ ਦੀ ਡੇਟ ਦੇ ਵਿੱਚ ਜੇ ਮੰਨ ਲਓ ਹੁਣ ਚੌਵੀ ਛੱਬੀ ਰੁਪਏ ਕਿਲੋ ਚੱਲ ਰਿਹਾ, ਬਾਈ ਤੋਂ ਛੱਬੀ ਦੇ ਵਿੱਚ ਚੱਲਦਾ ਰਹਿੰਦਾ ਕੇਲਾ।
ਓਕੇ ਓਕੇ
ਬਾਈ ਤੋਂ ਛੱਬੀ ਦਾ ਸਿਰਫ ਫਰਕ ਇੰਨਾ ਅੰਕੜਾ ਇਹ ਹੁੰਦਾ ਵੀ ਉਹਦੇ ਵਿੱਚ ਸਾਈਜ਼ ਮੈਟਰ ਕਰਦਾ। ਬਾਈ ਵਾਲਾ ਥੋੜਾ ਛੋਟਾ ਸਾਈਜ਼ ਹੋਏਗਾ, ਛੱਬੀ ਵਾਲਾ ਥੋੜਾ ਵੱਡਾ ਹੋਏਗਾ, ਤੇ ਜਿਹੜਾ ਵੱਡਾ ਹੋਏਗਾ ਓਬਵੀਅਸ ਹੈ ਉਹਦੇ ਵਿੱਚ ਕਿਲੋ 'ਚ ਛੇ ਚੜਨਗੇ ਜਾਂ ਸੱਤ ਚੜਨਗੇ, ਇੱਦਾਂ ਹੀ ਛੋਟਾ ਹੋਏਗਾ ਉਹ ਦਸ ਚੜ ਜਾਣਗੇ ਕੇਲੇ।
ਓਕੇ ਓਕੇ। ਹੂੰ ਹੂੰ
ਫਿਰ ਉਹ ਦਰਜਨਾਂ ਦੇ ਵਿੱਚੋਂ ਕਾਊਂਟ ਕਰ ਲੈਂਦੇ, ਕਿਉਂਕਿ ਮਾਈਂਡ ਦਾ ਪਰਸੈਪਸ਼ਨ ਜਿਹੜੇ ਗਾਹਕ ਦਾ ਉਹ ਦਰਜਨ ਵਿੱਚ ਹੀ ਹੈ, ਪਰ ਉਹ ਚੀਜ਼ ਜਿਹੜੀ ਹੈ ਕਿਲੋਆਂ 'ਚ ਵਿਕਣ ਲੱਗ ਪਈ।
ਹਾਂ ਹੂੰ
ਹੁਣ ਕਿਲੋਆਂ 'ਚ ਤਾਂ ਵਿਕਣ ਲੱਗ ਪਈ, ਜਿਹੜਾ ਕੱਚਾ ਕੇਲਾ ਆ ਰਿਹਾ ਉਹ ਆ ਰਿਹਾ ਦਸ ਰੁਪਏ ਕਿਲੋ, ਜਿਹੜਾ ਸਟੋਰੇਜ ਵਾਲਾ ਉਹਨੇ ਆਪਣੇ ਖਰਚੇ ਕਾਊਂਟ ਕੀਤੇ ਕਿ ਪੰਦਰਾਂ ਰੁਪਏ ਕਿਲੋ ਦਾ ਮੈਨੂੰ ਖਰਚਾ ਪੈ ਗਿਆ, ਮੈਂ ਦਸ ਵਾਲੀ ਚੀਜ਼ ਪੱਚੀ ਮੈਨੂੰ ਪੈ ਗਈ, ਮੈਨੂੰ ਪ੍ਰੋਫਿਟ ਇਹਦੇ ਉੱਤੇ ਦਸ ਪਰਸੈਂਟ ਚਾਹੀਦਾ, ਮੈਂ ਇਹਨੂੰ ਸਤਾਈ ਰੁਪਏ ਕਰਕੇ ਵੇਚ ਦਿਆਂ, ਮੈਂ ਇਹਨੂੰ ਅਠਾਈ ਵੇਚ ਦਿਆਂ।
ਹਾਂ ਹਾਂ
ਮਾਰਕੀਟ ਦੀ ਅਰਾਈਵਲ ਦੇ ਉੱਤੇ ਹੈ, ਜੇ ਮੇਰੇ ਕੋਲ ਲੋਡ ਪਿੱਛੇ ਬਹੁਤ ਹੈ ਤੇ ਮੈਂ ਉਹਨੂੰ ਪੱਚੀ ਵੀ ਵੇਚ ਦਿਆਂ, ਨਹੀਂ ਤੇ ਮੈਂ ਉਹਨੂੰ ਤੀਹ ਵੀ ਵੇਚ ਦਿਆਂ। ਆਪਣੇ ਬੜੇ ਇਹੋ ਜਿਹੇ ਦਿਨ ਤਿਉਹਾਰ ਆਉਂਦੇ ਆ, ਜਿਵੇਂ ਸ਼ਿਵਰਾਤਰੀ ਆ ਗਈ, ਜਾਂ ਜਦੋਂ ਮਤਲਬ ਇਹੋ ਜਿਹਾ ਟਾਈਮ ਆਉਂਦਾ ਜਦੋਂ ਕੇਲੇ ਬਿਨਾਂ ਵੀ ਉਹ ਪੂਜਾ ਜਾਂ ਪਾਠ ਉਹ ਸਰਦਾ ਹੀ ਨਹੀਂ।
ਹਾਂ
ਹੁਣ ਪੂਰੇ ਸਾਲ ਦੇ ਵਿੱਚ ਇੱਕ ਇਹੋ ਜਿਹਾ ਦਿਨ ਬਾਹ ਇੱਕ ਇਹੋ ਜਿਹਾ ਦਿਨ ਚੜ੍ਹਦਾ ਕਿ ਜਦੋਂ ਅਦਰਕ ਤੇ ਹਲਦੀ ਜਿਹੜੀ ਕੱਚੀ ਵਿਕਦੀ ਹੈ ਪੂਰੀ ਵੱਟ ਦੇ ਨਾਲ, ਔਰ ਉਹ ਕਿਹੜਾ ਟਾਈਮ ਹੁੰਦਾ ਦੱਸੋ ਤੁਸੀਂ?
ਹਾਂ
ਉਹ ਹੈ ਛਠ ਪੂਜਾ।
ਹੂੰ
ਉਹ ਛਠ ਪੂਜਾ ਦੇ ਦੌਰਾਨ ਜਿਹੜੀ ਹਲਦੀ ਆ ਉਹਦੇ ਨਾਲ ਪੂਰੀ ਤੁੱਕ ਹੋਣੀ ਚਾਹੀਦੀ, ਉੱਪਰ ਪੂਰੀ ਵੱਟ ਹੋਣੀ ਚਾਹੀਦੀ ਹੈ, ਤੇ ਜਿਹੜਾ ਅਦਰਕ ਆ ਉਹਦੇ ਨਾਲ ਵੀ ਪੂਰੀ ਵੱਟ ਹੋਣੀ ਚਾਹੀਦੀ ਹੈ।
ਹੂੰ
ਵੀ ਬੇਸਿਕਲੀ ਉਹ ਅਦਰਕ ਜੇ ਆਪਾਂ ਉਹਦੇ ਵਿੱਚੋਂ ਕੱਢੀਏ ਖੇਤ ਚੋਂ, ਜਿਵੇਂ ਮਤਲਬ ਅਦਰਕ ਨੂੰ ਆਪਾਂ ਸਾਫ਼ ਕਰਕੇ ਜੇ ਰੱਖਦੇ ਹਾਂ ਤੇ ਦੋ ਕਿਲੋ ਅਦਰਕ ਨਹੀਂ ਨਿਕਲੇਗਾ, ਤੇ ਉਹ ਟੰਨਾਂ ਦੇ ਹਿਸਾਬ ਨਾਲ ਉਹ ਜਿਹੜਾ ਪਾਠ ਪੂਜਾ ਦੇ ਵਾਸਤੇ ਜਦੋਂ ਪੂਜਾ ਦੇ ਵਿੱਚ ਉਹਨਾਂ ਨੇ ਯੂਜ਼ ਕਰਨਾ ਹੁੰਦਾ, ਉਹ ਟੰਨਾਂ ਦੇ ਹਿਸਾਬ ਨਾਲ ਉਹ ਪੱਤਾ ਹੀ ਵਿਕ ਜਾਂਦਾ।
ਹਾਂ ਹਾਂ ਉਸ ਵੇਲੇ।
ਬਿਲਕੁਲ ਟੰਨਾਂ ਦੇ ਹਿਸਾਬ ਨਾਲ ਉਹ ਪੱਤਾ ਵਿਕ ਜਾਂਦਾ। ਪੂਰੇ ਸਾਲ ਦੇ ਵਿੱਚ ਤੁਸੀਂ ਗਲਗਲ ਜਿਹੜੇ ਕਿ ਅਸੀਂ ਭੁੱਲ ਹੀ ਗਏ ਹਾਂ ਵੀ ਗਲਗਲਾਂ ਦਾ ਅਚਾਰ ਪਹਿਲਾਂ ਪੈਂਦਾ ਸੀ, ਉਹ ਉਹ ਆਪਾਂ ਭੁੱਲ ਹੀ ਗਏ।
ਹਾਂ, ਪੈਂਦਾ ਹੀ।
ਪੂਰੇ ਸਾਲ ਦੇ ਵਿੱਚ ਉਹ ਇੱਕ ਟਾਈਮ, ਉਹ ਇੱਕ ਹਫਤਾ ਹੁੰਦਾ ਜਦੋਂ ਪੂਰੇ ਬਾਜ਼ਾਰਾਂ ਦੇ ਵਿੱਚ, ਪੂਰੀਆਂ ਮੰਡੀਆਂ ਦੇ ਵਿੱਚ ਸਿਰਫ ਗਲਗਲ ਨਜ਼ਰ ਆਉਂਦੀ ਹੈ।
ਕਿਹੜਾ ਕਿਹੜਾ ਮੰਥ ਹੁੰਦਾ ਉਹ?
ਉਹ ਇਹੀ ਛਠ ਪੂਜਾ ਦਾ ਟਾਈਮ ਹੁੰਦਾ ਜੀ, ਬਿਲਕੁਲ ਦੀਵਾਲੀ ਤੋਂ ਬਾਅਦ ਦਾ ਉਹ ਟਾਈਮ ਹੈ, ਛਠ ਪੂਜਾ ਦਾ ਟਾਈਮ ਹੈ।
ਛਠ ਪੂਜਾ ਟਾਈਮ ਹੀ। ਹਾਂ ਹਾਂ।
ਉਸ ਵੀਕ ਦੇ ਵਿੱਚ ਸਿਰਫ ਇਹੀ ਚੀਜ਼ਾਂ ਵਿਕਣੀਆਂ। ਹਰ ਦੁਕਾਨ 'ਤੇ ਉਹਦਾ ਮੇਲਾ ਲੱਗਾ ਹੋਏਗਾ, ਹਰ ਦੁਕਾਨ ਦੇ ਉੱਤੇ ਆਂਵਲੇ, ਕੀ ਨਾ ਗਲਗਲ, ਹਲਦੀ, ਕੱਚੀ ਹਲਦੀ, ਜਿਹੜਾ ਕੱਚੀ ਜੜ੍ਹ ਦੇ ਨਾਲ ਉਹ ਅਦਰਕ, ਇਹ ਜਿਹੜੀਆਂ ਪੰਜ ਸੱਤ ਚੀਜ਼ਾਂ ਜਿਹੜੀਆਂ ਉਹਨਾਂ ਦੀਆਂ ਮੇਨ ਹੁੰਦੀਆਂ।
ਇਹ ਐਸਾ ਹੋਣਾ ਤਾਂ ਉਸ ਵੇਲੇ ਤਾਂ ਚਾਂਦੀ ਹੋ ਜਾਂਦੀ ਹੋਊ ਜਿਹੜੇ ਵੇਚਦੇ ਪਏ ਨੇ ਹਲਦੀ ਵਾਲੇ ਤਾਂ, ਵੀ ਚਲੋ ਉਹੀ ਉਹੀ ਟਾਈਮ ਵਧੀਆ ਹੈ।
ਤਿਆਰੀ ਵੀ ਉਹਨਾਂ ਨੇ ਬਿਲਕੁਲ ਤਿਆਰੀ ਵੀ ਉਹਨਾਂ ਨੇ ਉਸ ਦਿਨ ਦੀ ਕੀਤੀ ਹੁੰਦੀ ਆ। ਹਰ ਬੰਦੇ ਨੂੰ ਹੁੰਦਾ ਵੀ ਇਸ ਦਿਨ ਅਰਾਈਵਲ ਜੇ ਅਗਰ ਜ਼ਿਆਦਾ ਵੀ ਹੋਈ ਜਾਂ ਘੱਟ ਵੀ ਹੋਈ, ਮਤਲਬ ਇੱਦਾਂ ਦੀ ਵੀ ਪੋਜੀਸ਼ਨ ਲਿਟਰਲੀ ਬਣਦੀ ਹੈ ਕਿ ਜਦੋਂ ਉਹ ਤਿਉਹਾਰ ਦਾ ਦਿਨ ਲੰਘ ਜਾਂਦਾ, ਇੱਕ ਦਿਨ ਪਹਿਲਾਂ ਉਹ ਚੀਜ਼ ਚਾਲੀ ਰੁਪਏ ਕਿੱਲੋ ਹੁੰਦੀ ਹੈ, ਅਗਲੇ ਦਿਨ ਉਹ ਚਾਰ ਰੁਪਏ ਕਿੱਲੋ ਵੀ ਨਹੀਂ ਹੁੰਦੀ, ਤੇ ਇੱਦਾਂ ਦੀ ਵੀ ਪੋਜੀਸ਼ਨ ਬਣ ਜਾਂਦੀ ਹੈ ਕਿ ਜੇਸੀਬੀ ਮੰਗਾ ਕੇ ਸੁੱਟਣੀ ਪੈਂਦੀ ਹੈ।
ਹਾਂ ਹਾਂ ਹਾਂ।
ਜਿਹੜੀ ਇਕੱਠੀ ਕੀਤੀ ਹੁੰਦੀ ਹੈ।
ਹਾਂ, ਵੀ ਅਰਾਈਵਲ ਇੰਨੀ ਕੁ ਹੋ ਜਾਂਦੀ ਹੈ ਵੀ ਅੱਗੇ ਗਾਹਕ ਦੀ ਵੀ ਉਹ ਗਾਹਕ ਨਹੀਂ ਨਿਕਲਦਾ, ਜਾਂ ਦੂਜੀਆਂ ਮੰਡੀਆਂ 'ਚ ਜਾ ਕੇ ਕਿਧਰੇ ਘੱਟ ਹੈ, ਕਿਧਰੇ ਵੱਧ ਹੋ ਗਈ ਅਰਾਈਵਲ, ਵੀ ਉਸ ਅਕੋਰਡਿੰਗ ਜਿਹੜੀ ਹੈ ਮੰਡੀਆਂ 'ਚੋਂ ਸਿੱਟਣੀ ਵੀ ਪੈਂਦੀ ਹੈ ਬਾਹਰ, ਆਲਮੋਸਟ ਸਿੱਟਣੀ ਪੈਂਦੀ ਹੈ ਅਗਲੀ ਵਾਰ ਅਗਲੇ ਦਿਨ।
ਹੂੰ। ਕੀ ਆਪਣੇ ਕੋਲ ਇਹ ਇੱਕ ਚੀਜ਼ ਲੀਗਲ ਹੈ ਕਿ ਅਸੀਂ ਮਾਰਜਨ ਜਿਹੜਾ ਵੱਧ ਰੱਖ ਸਕਦੇ ਹਾਂ? ਜਿਵੇਂ ਤੁਸੀਂ ਕੇਲਿਆਂ ਦੀ ਗੱਲ ਕਰਦੇ ਪਏ ਸੀਗੇ, ਸਤਾਈ ਰੁਪਏ ਤੱਕ ਚਲੋ ਮੰਨ ਲਓ, ਹਾਈਐਸਟ ਤੀਹ ਮੰਨ ਲੈਂਦੇ ਹਾਂ, ਤੀਹ ਰੁਪਏ ਕਿੱਲੋ ਦੇ ਹਿਸਾਬ ਨਾਲ ਵਿਕਿਆ, ਪਰ ਉਹ ਅੱਜ ਵੀ ਉਹ ਹਿਸਾਬ ਦੇ ਨਾਲ ਸੱਠ ਰੁਪਏ ਨੂੰ ਹੀ ਮਿਲਦਾ ਹੁੰਦਾ ਮਾਰਕੀਟ ਦੇ ਵਿੱਚ, ਵੀ ਕਿੱਲੋ ਦੇ ਹਿਸਾਬ ਨਾਲ ਸੱਠ ਰੁਪਏ ਦੇ ਦਿੰਦੇ ਨੇ ਜਿਹੜੇ ਦੁਕਾਨਦਾਰ ਹੁੰਦੇ ਨੇ ਜਾਂ ਸਬਜ਼ੀ ਵਾਲੇ ਹੁੰਦੇ ਨੇ।
ਜੀ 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 ਜੀ
ਇਹ ਹਾਸੋਹੀਣੀ ਗੱਲ ਹੋ ਜਾਂਦੀ ਆ ਵੀ ਜਿਹੜੀ ਚੀਜ਼ ਤੀਹ ਦੀ ਮਿਲੀ ਆ, ਪੈਂ ਅਗਲਾ ਕਹਿੰਦਾ ਪੈਂਤੀ ਜਾਂ ਚਾਲੀ ਦੀ ਵੇਚ ਦਿੰਦੇ ਆ, ਸੱਠ ਹੀ ਰੇਟ ਚੱਲਦਾ ਆ ਰਿਹਾ ਹਰੇਕ ਵਾਰ। ਹੁਣ ਚੜ੍ਹਦੇ ਉੱਤੇ ਫਿਰ ਵੀ ਪੰਜ ਛੇ ਹੁੰਦੇ ਨੇ, ਵੀ ਉਹ ਉਹ ਮਾਰਜਨ ਰੱਖ ਕੌਣ ਰਿਹਾ ਫਿਰ ਵਿੱਚੋਂ?
ਪੰਜ ਛੇ। ਉਹ ਦੇਖੋ ਜੀ ਮਾਰਜਨ, ਉਹ ਆਪਾਂ ਨੂੰ ਇਸ ਗੱਲ ਨੂੰ ਨਾ ਸਮਝਣ ਦੀ ਲੋੜ ਹੈ ਕਿ ਇੱਕ ਤੇ ਵੱਡਾ ਦੁਕਾਨਦਾਰ, ਵੱਡੇ ਦੁਕਾਨਦਾਰ ਨੇ ਜਿਹੜੀ ਚੀਜ਼ ਬਾਏ ਕਰਨੀ ਹੈ ਉਹਨੇ ਇਸ ਹਿਸਾਬ ਨਾਲ ਕਰਨੀ ਹੈ ਕਿ ਮੇਰੇ ਕੋਲ ਗੱਡੀ ਵਾਲਾ ਵੀ ਆਉਣਾ, ਮੇਰੇ ਕੋਲ ਸਾਈਕਲ ਵਾਲਾ ਵੀ ਆਉਣਾ, ਮੈਂ ਕੁਆਲਿਟੀ ਮੇਨਟੇਨ ਕਰਕੇ ਰੱਖਾਂ।
ਹਾਂ ਹਾਂ
ਉਸ ਤੋਂ ਬਾਅਦ ਸੈਕਿੰਡ ਥਿੰਗ ਇਹ ਹੈ ਕਿ ਜਦੋਂ ਆਪਾਂ ਇਲਾਕਾ, ਸਿਆਣੇ ਪਹਿਲਾਂ ਬਜ਼ੁਰਗ ਕਹਿੰਦੇ ਸੀ ਨਾ ਕਿ ਦਰਿਆ ਟੱਪਦੇ ਹਾਂ ਤੇ ਬੋਲੀ, ਪਹਿਰਾਵਾ, ਹਰ ਚੀਜ਼ ਚੇਂਜ ਹੋ ਜਾਂਦੀ ਹੈ।
ਬਿਲਕੁਲ।
ਆਪਾਂ ਨੂੰ ਇਸ ਗੱਲ ਨੂੰ ਸਮਝਣਾ ਪਏਗਾ ਕਿ ਲੁਧਿਆਣੇ ਦੇ ਅੰਦਰ ਈਸਟ, ਵੈਸਟ, ਨਾਰਥ, ਸੈਂਟਰਲ ਹਰ ਤਰ੍ਹਾਂ ਦਾ ਹਲਕਾ ਹੈ ਔਰ ਹਰ ਹਲਕੇ ਦੇ ਵਿੱਚ ਆਪਣੀ ਜਿਹੜੀ ਹੈ ਉਹ ਪ੍ਰੋਬਲਮਸ ਨੇ, ਆਪਣੀ ਜਿਹੜਾ ਰਹਿਣ ਦਾ ਤਰੀਕਾ ਹੈ। ਜੇ ਆਪਾਂ ਹੁਣ ਗਿਆਸਪੁਰੇ ਵਾਲੇ ਸਾਈਡ ਤੇ ਚਲੇ ਜਾਂਦੇ ਹਾਂ, ਉੱਥੇ ਸਾਰੀ ਥੋੜ੍ਹੀ ਭਈਆ ਕਮਿਊਨਿਟੀ ਉੱਥੇ ਬਹੁਤ ਹੈ, ਹੈ ਨਾ, ਪ੍ਰਵਾਸੀ ਬਹੁਤ ਨੇ ਉੱਥੇ, ਅਤੇ ਉਹਨਾਂ ਦੇ ਏਰੀਏ ਦੇ ਵਿੱਚ ਬਈ ਜਿਹੜੇ ਆ ਅਸੀਂ ਏਅਰਟੈਲ ਦਾ ਖੀਰਾ ਖਾਂਦੇ ਹਾਂ ਜਿਹੜਾ ਸੀਡਲੈਸ ਹੁੰਦਾ, ਉਹਦੀ ਅੱਜ ਦੀ ਪੋਜੀਸ਼ਨ ਜਿਹੜੀ ਮੰਡੀ ਦੇ ਵਿੱਚ ਤੀਹ ਪੈਂਤੀ ਰੁਪਏ ਦੀ ਹੈ, ਅਸੀਂ ਉਹ ਸੱਠ ਰੁਪਏ ਕਿਲੋ ਲੈ ਕੇ ਖਾਂਦੇ ਹਾਂ।
ਹਾਂ, ਪ੍ਰਵਾਸੀ ਪ੍ਰਵਾਸੀ, ਹਾਂ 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 ਹਾਂ
ਤੇ ਜਿਹੜੇ ਪ੍ਰਵਾਸੀ ਨੇ ਉਹ ਇਸ ਪਤਲੇ ਖੀਰੇ ਨੂੰ ਛਾਂਟ ਸਮਝਦੇ ਨੇ ਵੀ ਇਹ ਗੰਦ ਹੈ, ਇਹ ਕੀ ਖਾ ਰਹੇ ਹੋ ਤੁਸੀਂ, ਇਸਕੋ ਕਾਟेंगे तो इसमें निकलेगा क्या, इसका छिलका उतारेंगे इसमें निकलेगा क्या।
ਹਾਂ
ਉਹ ਖੀਰਾ ਖਾਂਦੇ ਨੇ ਬਈ ਜਿਹੜਾ ਸਾਡਾ ਦੇਸੀ ਹੈ, ਜਿਹੜਾ ਜਿਹਦਾ ਭਾਅ ਵੀਹ ਰੁਪਏ ਕਿਲੋ ਹੈ, ਉਹ ਉਹਨਾਂ ਦੇ ਇਲਾਕੇ ਦੇ ਵਿੱਚ ਪੱਚੀ ਰੁਪਏ ਕਿਲੋ, ਤੀਹ ਰੁਪਏ ਕਿਲੋ ਵਿਕਦਾ ਹੁੰਦਾ। ਹੁਣ ਆਪਾਂ ਇਹ ਚੀਜ਼ ਨੂੰ ਸਮਝੀਏ ਵੀ ਹਰ ਇੱਕ ਚੀਜ਼ ਦਾ ਇੱਕ ਹਿਸਾਬ ਹੈ ਕਿ ਤੁਸੀਂ ਕੀ ਖਾ ਰਹੇ ਹੋ, ਗੁਰਦੀਪ ਸਿੰਘ ਕੀ ਖਾ ਰਿਹਾ, ਭੁਪਿੰਦਰ ਸਿੰਘ ਕੀ ਖਾ ਰਿਹਾ, ਆਪਣੀ ਡਿਸ਼ ਦੇ ਅਕੋਰਡਿੰਗ ਸਾਡੀਆਂ ਚੀਜ਼ਾਂ ਸਰਵ ਹੋਣੀਆਂ।
ਹਾਂ ਹੂੰ
ਫਿਰ ਆਪਾਂ ਇਹਨਾਂ ਨੂੰ ਇਹਦੇ ਨਾਲ ਨਾ ਮਿਲਾਈਏ ਕਿ ਹਰ ਪਾਸੇ ਸੱਠ ਹੈ, ਸੱਠ ਨਹੀਂ ਹੈ ਉਹ ਕੋਈ, ਹਾਂ ਪੌਸ਼ ਏਰੀਏ 'ਚ ਸੱਠ ਹੈ ਬਿਲਕੁਲ, ਵੀ ਉਹ ਮਾੜੇ ਇਲਾਕੇ 'ਚ ਉਹਦਾ ਭਾਅ ਤੀਹ ਰੁਪਏ ਕਿਲੋ ਹੀ ਹੈ, ਚਾਲੀ ਰੁਪਏ ਕਿਲੋ ਹੀ ਹੈ ਜੀ।
ਹਾਂ, ਪੌਸ਼ ਏਰੀਆ 'ਚ ਸੱਟ ਆ। ਹਾਂ ਹਾਂ ਹਾਂ। ਅੱਛਾ, ਫਿਰ ਇਸ ਤੋਂ ਇਲਾਵਾ ਜੇ ਪ੍ਰੋਬਲਮਸ ਦੀ ਗੱਲ ਕਰੀਏ, ਆੜ੍ਹਤੀਆਂ ਦੇ ਵਾਪਸ ਆਉਂਦੇ ਹਾਂ ਵੀ ਆੜ੍ਹਤੀਆਂ ਨੂੰ ਪ੍ਰੋਬਲਮਸ, ਤੁਸੀਂ ਵੀ ਗੱਲ ਕਰਦੇ ਵੀ ਸਾਡਾ ਇਹੋ ਜਿਹਾ ਹਾਲਾਤ ਹੋਏ ਪਏ ਨੇ ਵੀ ਸੁਸਾਈਡ ਕਰਨ ਨੂੰ ਦਿਲ ਕਰਿਆ ਹੁੰਦਾ ਵਾ ਵੀ ਵੀ ਇਸ ਤੋਂ ਵਧੀਆ ਗੋਲੀ ਮਾਰ ਲਈਏ।
ਵੀ ਮੈਂ ਤੁਹਾਨੂੰ ਦੱਸੀ ਨਾ ਅੱਗੇ ਗੱਲ ਵੀ ਆੜ੍ਹਤੀ ਦਾ ਹੀ ਸਿਰਫ ਮਰਨ ਹੋਣਾ ਕਿ ਜਿਹੜਾ ਕਿਸਾਨ ਆ ਉਹ ਤੇ ਇਹ ਗੱਲ ਕਹਿ ਕੇ ਛੁੱਟ ਜਾਏਗਾ ਕਿ ਭਾਈ ਕੁਦਰਤ ਨੇ ਮੇਰਾ ਸਾਥ ਨਹੀਂ ਦਿੱਤਾ, ਮੈਂ ਤੇ ਅੱਗੇ ਮਰਿਆ ਪਿਆ, ਮੈਨੂੰ ਮਰੇ ਨੂੰ ਕੀ ਮਾਰੋਗੇ।
ਹਾਂ ਹਾਂ ਹੂੰ ਹੂੰ।
ਹੁਣ ਅਸੀਂ ਇਹੋ ਜਿਹੀ ਇਹੋ।